ਤੁਹਾਡਾ ਭਵਿੱਖ ਹੈ ਨਾ, ਉਹ ਤੁਹਾਡੇ ਹੱਥ ਦੇ ਵਿੱਚ ਆ, ਕਿਸੇ ਹੋਰ ਦੇ ਹੱਥ ਦੇ ਵਿੱਚ ਨਹੀਂ। ਜਿਹਦੇ ਤੇ ਤੁਹਾਨੂੰ ਸਾਰਿਆਂ ਨਾਲੋਂ ਵੱਧ ਯਕੀਨ ਆ, ਉਹ ਬੰਦਾ ਤੁਹਾਡਾ ਸਾਥ ਛੱਡ ਕੇ ਭੱਜੂਗਾ। ਗਰੀਬ ਹੋ ਕੇ ਮਰਨਾ ਉਹ ਤੁਹਾਡੇ ਹੱਥ ਵੱਸ ਦੇ ਵਿੱਚ ਆ। ਤੁਸੀਂ ਆਪਣਾ ਦਿਮਾਗ ਨੂੰ ਕਿਉਂ ਨਹੀਂ ਵਰਤਦੇ ਹੈਗੇ? ਆਪਣੇ ਅਸੀਂ ਵੱਡਾ ਕਦੇ ਸੋਚਦੇ ਨਹੀਂ ਹੈਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਹੈ ਜੀ, ਸਾਡਾ ਅੱਜ ਦਾ ਵੀਡੀਓ ਮਤਲਬ ਕਿਸੇ ਟੌਪਿਕ ਦੇ ਉੱਤੇ ਨਹੀਂ ਹੈਗਾ ਵੀ ਤੁਸੀਂ YouTube ਤੋਂ ਕਿਵੇਂ ਪੈਸਾ ਕਮਾ ਸਕਦੇ ਹੋ, Instagram ਤੇ ਕਿਵੇਂ ਪੈਸਾ ਕਮਾ ਸਕਦੇ ਹੋ। ਸੋ ਅੱਜ ਦਾ ਜਿਹੜਾ ਸਾਡਾ ਵੀਡੀਓ ਇੱਕ ਇਹ ਮੋਟੀਵੇਟ ਵਾਲਾ ਵੀਡੀਓ ਮੰਨ ਕੇ ਚੱਲੋ, motivational video ਆ ਇਹ। ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਦੇਖ ਸਕਦੇ ਹੋ, ਅਗਰ ਤੁਸੀਂ ਨਹੀਂ ਦੇਖਣਾ ਚਾਹੁੰਦੇ ਤਾਂ ਸਕਿਪ ਕਰ ਸਕਦੇ ਹੋ। ਕਿਉਂਕਿ ਦੇਖੋ, ਹਰ ਇੱਕ ਮੈਂ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦੱਸਦਾ ਵਾਂ ਵੀ ਯਾਰ ਤੁਸੀਂ YouTube ਤੋਂ ਕਿਵੇਂ ਪੈਸਾ ਕਮਾਉਣਾ, ਕਿਵੇਂ ਨਹੀਂ। ਕਿਉਂਕਿ ਬੰਦਾ ਯਾਰ ਇੱਕੋ ਚੀਜ਼ ਨੂੰ ਬਾਰ-ਬਾਰ ਕਰਕੇ ਨਾ ਬੰਦੇ ਦਾ ਦਿਮਾਗ ਵੀ ਦੇ ਵਿੱਚ ਵੀ ਹੋਰ ਚੀਜ਼ਾਂ ਆ ਜਾਂਦੀਆਂ। ਸੋ ਇਸ ਕਰਕੇ ਜੇ ਤੁਸੀਂ ਇਹ ਚੀਜ਼ਾਂ ਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਇਸ ਕਰਕੇ ਤੁਸੀਂ ਮੋਟੀਵੇਟ ਵੀ ਤੁਹਾਨੂੰ ਹੋਣਾ ਬਹੁਤ ਜ਼ਰੂਰੀ ਆ। ਜਦੋਂ ਤੱਕ ਤੁਸੀਂ ਮੋਟੀਵੇਟ ਨਹੀਂ ਹੋਵੋਗੇ ਨਾ, ਉਦੋਂ ਤੱਕ ਤੁਸੀਂ ਕਦੇ ਜ਼ਿੰਦਗੀ 'ਚ ਆਪਣੀ 'ਚ ਨਾ ਕਾਮਯਾਬ ਨਹੀਂ ਹੋਵੋਗੇ, ਸਫਲ ਨਹੀਂ ਹੋਵੋਗੇ। ਸੋ ਉਹ ਮੋਟੀਵੇਟ ਤੁਹਾਨੂੰ ਕੌਣ ਕਰੇਗਾ? ਉਹ ਵੀ ਮੇਰਾ ਫਰਜ਼ ਬਣਦਾ ਵੀ ਯਾਰ ਜੇ ਮੈਂ ਤੁਹਾਨੂੰ ਪੂਰੀ ਮਤਲਬ ਸਿਖਾ ਰਿਹਾ ਵਾਂ YouTube ਤੋਂ ਕਿਵੇਂ ਪੈਸਾ ਕਮਾਈਦਾ, Facebook ਤੋਂ ਕਿਵੇਂ ਕਮਾਈਦਾ ਵਾ, ਹਨਾ। ਸੋ ਮੇਰਾ ਫਰਜ਼ ਬਣਦਾ ਵੀ ਯਾਰ ਮੈਂ ਤੁਹਾਨੂੰ ਮੋਟੀਵੇਟ ਵੀ ਕਰਾਂ। ਜੇ ਮੈਂ ਤੁਹਾਨੂੰ ਮੋਟੀਵੇਟ ਕਰਾਂਗਾ ਤਾਂ ਹੀ ਤੁਸੀਂ ਅੱਗੇ ਵਧੋਗੇ, ਵਧੀਆ ਤੁਸੀਂ ਰਸਤੇ ਪਵੋਗੇ, ਵਧੀਆ ਤੁਸੀਂ ਕੰਮ ਕਰੋਗੇ ਆਪਣੀ ਜ਼ਿੰਦਗੀ ਦੇ ਵਿੱਚ। ਸੋ ਉਹ ਮੇਰਾ ਫਰਜ਼ ਬਣਦਾ, ਸੋ ਮੈਂ ਆਪਣਾ ਫਰਜ਼ ਨਿਭਾ ਰਿਹਾ ਵਾਂ ਜੀ। ਸੋ ਆਪਾਂ ਗੱਲ ਕਰਦੇ ਹਾਂ ਅੱਜ ਜਿਹੜੀ ਸਾਡੀ ਵੀਡੀਓ ਦਾ ਟਾਈਟਲ ਆ ਉਹ ਹੈਗਾ ਵੀ ਜਿਹੜਾ ਤੁਹਾਡਾ ਭਵਿੱਖ ਆ ਨਾ, ਉਹ ਤੁਹਾਡੇ ਹੱਥ ਦੇ ਵਿੱਚ ਆ, ਕਿਸੇ ਹੋਰ ਦੇ ਹੱਥ ਦੇ ਵਿੱਚ ਨਹੀਂ ਹੈਗਾ। ਜੋ ਜਿਹਾ ਤੁਸੀਂ ਆਪਣੇ ਸਰੀਰ ਨੂੰ ਬਣਾਉਣਾ ਚਾਹੁੰਦੇ ਹੋ, ਜਿਵੇਂ ਦੀ ਤੁਸੀਂ ਆਪਣੀ ਜ਼ਿੰਦਗੀ ਬਣਾਉਣਾ ਚਾਹੁੰਦੇ ਹੋ, ਜਿਵੇਂ ਦੀ ਤੁਸੀਂ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਨਾ, ਉਹ ਸਾਰਾ ਕੁਝ ਤੁਹਾਡੇ ਹੱਥ ਆ, ਕਿਸੇ ਦੂਜੇ ਦੇ ਹੱਥ ਨਹੀਂ ਹੈਗਾ। ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਦੇ ਤੁਸੀਂ ਖੁਦ ਡਰਾਈਵਰ ਹੋ। ਜਿਹੜੀ ਤੁਹਾਡੀ ਜ਼ਿੰਦਗੀ ਹੈ ਨਾ, ਉਹ ਇੱਕ ਗੱਡੀ ਆ, ਉਹਦੇ ਡਰਾਈਵਰ ਤੁਸੀਂ ਖੁਦ ਹੋ, ਉਹਦਾ ਡਰਾਈਵਰ ਕੋਈ ਨਹੀਂ ਹੈਗਾ। ਤੁਸੀਂ ਇਹਨੂੰ ਜਿਹੜੇ ਮਰਜ਼ੀ ਪਾਸੇ ਪਾ ਲਓ, ਚਾਹੇ ਤੁਸੀਂ ਇਹਨੂੰ ਗਲਤ ਰਸਤੇ ਪਾ ਲਓ, ਚਾਹੇ ਤੁਸੀਂ ਚੰਗੇ ਰਸਤੇ ਪਾ ਲਓ, ਚਾਹੇ ਇਹਨੂੰ ਹੋਰ ਰਸਤੇ ਪਾ ਲਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਕਿਉਂਕਿ ਜਿਹੜੀ ਤੁਹਾਡੀ ਜ਼ਿੰਦਗੀ ਆ ਉਹ ਤੁਹਾਡੇ ਹੱਥ ਆ, ਜਿਹੜਾ ਤੁਹਾਡਾ ਭਵਿੱਖ ਆ ਉਹ ਤੁਹਾਡੇ ਹੱਥ ਆ। ਹੁਣ ਤੁਸੀਂ ਦੇਖਣਾ ਵੀ ਮੈਂ ਆਪਣਾ ਭਵਿੱਖ ਵਧੀਆ ਬਣਾਉਣਾ, ਆਪਣਾ ਭਵਿੱਖ ਮਾੜਾ ਬਣਾਉਣਾ ਜਾਂ ਚੰਗਾ ਬਣਾਉਣਾ ਵਾ। ਕਿਉਂਕਿ ਕਿਸੇ ਦੇ ਕਹੇ ਦੇ ਉੱਤੇ ਕੋਈ ਮਤਲਬ ਵੀ ਉਹ ਨਹੀਂ ਕਰਦਾ ਹੈਗਾ ਵੀ ਜੇ ਆਪਾਂ ਗੱਲ ਕਰੀਏ ਵੀ ਕਿਸੇ ਕੋਈ ਬੰਦਾ ਕਿਸੇ ਨੂੰ ਕੋਈ ਗਲਤ ਰਸਤੇ ਪਾ ਦਿੰਦਾ ਵਾ ਜਾਂ ਕੋਈ ਚੰਗੇ ਰਸਤੇ ਪਾ ਦਿੰਦਾ, ਇਹ ਕੋਈ ਗੱਲ ਮੈਟਰ ਨਹੀਂ ਕਰਦੀ ਹੈਗੀ। ਕਿਉਂਕਿ ਹਰ ਇੱਕ ਬੰਦੇ ਦੀ ਦੇਖੋ ਆਪਣੀ ਆਪਣੀ ਸੋਚ ਹੁੰਦੀ ਆ। ਜੇ ਤੁਹਾਨੂੰ ਕਿਸੇ ਬੰਦੇ ਨੇ ਗਲਤ ਰਸਤੇ ਦੇ ਵਿੱਚ ਚੱਲਣ ਵਾਸਤੇ ਤੁਹਾਨੂੰ ਕਹਿ ਵੀ ਦਿੱਤਾ ਵਾ, ਪਰ ਦਿਮਾਗ ਤਾਂ ਤੁਹਾਡਾ ਵੀ ਹੈਗਾ ਨਾ, ਤੁਹਾਡੇ ਕੋਲ ਵੀ ਦਿਮਾਗ ਆ। ਤੁਸੀਂ ਆਪਣਾ ਦਿਮਾਗ ਨੂੰ ਕਿਉਂ ਨਹੀਂ ਵਰਤਦੇ ਹੈਗੇ? ਆਪਣੇ ਦਿਮਾਗ ਨੂੰ ਕਿਉਂ ਨਹੀਂ ਤੁਸੀਂ ਯੂਜ਼ ਕਰਦੇ ਹੈਗੇ? ਜਦੋਂ ਤੱਕ ਤੁਸੀਂ ਆਪਣੇ ਦਿਮਾਗ ਨੂੰ ਤੁਸੀਂ ਯੂਜ਼ ਨਹੀਂ ਕਰੋਗੇ ਤਾਂ ਉਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਨਹੀਂ ਸਕਦੇ। ਤੁਸੀਂ ਆਪਣੀ ਜ਼ਿੰਦਗੀ ਦਾ ਤੁਸੀਂ ਫੈਸਲਾ ਸਹੀ ਲੈ ਹੀ ਨਹੀਂ ਸਕਦੇ ਹੈਗੇ ਵੀ ਯਾਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਵਾ।
ਸੋ ਇਸ ਕਰਕੇ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ ਨਾ, ਸਭ ਤੋਂ ਪਹਿਲਾਂ ਆਪਣਾ ਦਿਮਾਗ ਲਗਾਇਆ ਕਰੋ, ਲੋਕਾਂ ਪਿੱਛੇ ਨਾ ਲੱਗਿਆ ਕਰੋ, ਕਿਉਂਕਿ ਤੁਹਾਡੀ ਜ਼ਿੰਦਗੀ ਆ, ਨਾ ਕਿ ਕਿਸੇ ਹੋਰ ਦੀ ਹੈਗੀ। ਜਦੋਂ ਔਖਾ ਟਾਈਮ ਹੁੰਦਾ ਨਾ, ਸਾਰੇ ਲੋਕ ਸਾਥ ਛੱਡ ਜਾਂਦੇ ਆ। ਮੈਂ ਬਹੁਤ ਸਾਰੇ ਲੋਕ ਦੇਖੇ ਨੇ ਜਿਹੜੇ ਮਤਲਬ ਵੀ ਪਹਿਲਾਂ ਤਾਂ ਨਾਲ ਨਾਲ ਰਹਿਣਗੇ, ਕਹਿਣਗੇ ਵੀ ਇਹ ਯਾਰ ਮੇਰਾ ਜਿਗਰੀ ਯਾਰ ਆ, ਇਹ ਮੇਰਾ ਦੋਸਤ ਆ, ਇਹ ਮੇਰਾ ਭਰਾ ਵਾ, ਇਹ ਮੇਰੀ ਭੈਣ ਆ, ਹਨਾ, ਇਹ ਤੋਂ ਵਫਾਦਾਰ ਬੰਦਾ ਕੋਈ ਨਹੀਂ ਹੈਗਾ, ਮੈਨੂੰ ਇਹਦੇ ਤੇ ਬਹੁਤ ਜ਼ਿਆਦਾ ਯਕੀਨ ਆ। ਜਿੱਦਣ ਤੁਹਾਡੇ ਤੇ ਮੁਸੀਬਤ ਪਊਗੀ ਨਾ, ਜਿਹਦੇ ਤੇ ਤੁਹਾਨੂੰ ਸਾਰਿਆਂ ਨਾਲੋਂ ਵੱਧ ਯਕੀਨ ਆ, ਉਹ ਬੰਦਾ ਤੁਹਾਡਾ ਸਾਥ ਛੱਡ ਕੇ ਭੱਜੂਗਾ। ਸੋ ਇਸ ਕਰਕੇ ਤੁਹਾਡੀ ਜ਼ਿੰਦਗੀ ਆ, ਤੁਹਾਡਾ ਭਵਿੱਖ ਆ, ਤੁਹਾਡਾ ਭਵਿੱਖ ਤੁਹਾਡੇ ਹੱਥ ਆ। ਤੁਸੀਂ ਦੇਖਣਾ ਆਪਣੇ ਭਵਿੱਖ ਨੂੰ ਕਿਵੇਂ ਬਣਾਉਣਾ ਵਾ। ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਨਾ ਕੋਈ ਔਖੀ ਗੱਲ ਨਹੀਂ ਹੈਗੀ, ਬਹੁਤ ਸੌਖਾ ਕੰਮ ਆ। ਜੇ ਤੁਸੀਂ ਚਾਹੋਗੇ ਨਾ, ਦੁਨੀਆ ਤੇ ਜੋ ਤੁਸੀਂ ਚਾਹੋਗੇ ਤੁਸੀਂ ਉਹ ਕਰ ਸਕਦੇ ਹੋ। ਜੇ ਤੁਸੀਂ ਸੋਚ ਲਓਗੇ ਨਾ ਵੀ ਯਾਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਸ ਪੈਸਾ ਕਮਾਉਣਾ, ਨਾਮ ਕਮਾਉਣਾ, ਠੀਕ ਆ, ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਨਾਮ ਕਮਾਓਗੇ, ਪੈਸਾ ਕਮਾਓਗੇ। ਬਟ ਸਾਡੇ ਸਾਰੇ ਲੋਕਾਂ ਦੀ ਦਿੱਕਤ ਪਤਾ ਕੀ ਆ? ਅਸੀਂ ਲੋਕ ਉਹ ਚੀਜ਼ਾਂ ਸੋਚਦੇ ਨਹੀਂ ਹੈਗੇ। ਅਸੀਂ ਸਾਡੀ ਸੋਚ ਆ ਜਿਹੜੀ ਨਾ ਇੱਕ ਮਤਲਬ ਵੀ ਦਾਇਰੇ ਤੱਕ ਸੀਮਿਤ ਕੀਤੀ ਹੋਈ ਆ ਸਾਡੀ ਸੋਚ ਆ ਜਿਹੜੀ, ਅਸੀਂ ਵੱਡਾ ਕਦੇ ਸੋਚਦੇ ਨਹੀਂ ਹੈਗੇ। ਹੁਣ ਜਿਹੜਾ ਕੋਈ ਬੰਦਾ ਆਫਿਸ ਦੇ ਵਿੱਚ ਜਾਂਦਾ ਵਾ, ਜਾਂ ਮੰਨ ਕੇ ਚੱਲੋ ਕੋਈ ਦਿਹਾੜੀਦਾਰ ਜਾਂਦਾ ਵਾ, ਹਨਾ, ਉਹ ਕੀ ਕਰਦਾ ਵਾ? ਜਦੋਂ ਕੋਈ ਆਪਾਂ ਦਿਹਾੜੀਦਾਰ ਦੀ ਉਦਾਹਰਨ ਲੈ ਲੈਂਦੇ ਆ, ਜਦੋਂ ਦਿਹਾੜੀਦਾਰ ਘਰੋਂ ਨਿਕਲਦਾ ਵਾ ਨਾ, ਉਹਨੂੰ ਪਤਾ ਵੀ ਯਾਰ ਮੈਂ ਉਹ ਫਲਾਣੇ ਚੌਂਕ ਦੇ ਵਿੱਚ ਜਾ ਕੇ ਖੜ ਜਾਣਾ ਤੇ ਉੱਥੋਂ ਜਿਹੜੇ ਬੰਦੇ ਆਉਣਗੇ ਉਹ ਮੈਨੂੰ ਲੈ ਜਾਣਗੇ ਤੇ ਉੱਥੋਂ ਮੈਂ ਕੰਮ ਕਰੂੰਗਾ ਤੇ ਮੈਨੂੰ ਦਿਨ ਦਾ ਛੇ ਸੌ ਰੁਪਈਆ, ਸੱਤ ਸੌ ਰੁਪਈਆ ਮਿਲ ਜਾਣਾ ਤੇ ਸ਼ਾਮ ਨੂੰ ਮੈਂ ਆਪਣੇ ਘਰੇ ਆ ਜਾਣਾ। ਉਹਦੀ ਬਸ ਸੋਚ ਇੱਥੇ ਕੁ ਤੱਕ ਆ। ਉਹ ਸ਼ਾਮੀ ਜਾਂਦਾ ਥੱਕਿਆ ਹੁੰਦਾ, ਨਹਾ ਧੋ ਕੇ ਰੋਟੀ ਪਾਣੀ ਖਾ ਕੇ ਸੋ ਜਾਂਦਾ ਤੇ ਦਿਨੇ ਉੱਠਦਾ, ਨਹਾ ਧੋ ਕੇ ਫਿਰ ਆਪਣਾ ਫਿਰ ਕੰਮ ਤੇ ਚਲੇ ਜਾਂਦਾ। ਉਹਦੀ ਰੂਟੀਨ ਡੇਲੀ ਇਹੀ ਆ। ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਕਿਉਂ ਨਹੀਂ ਹੁੰਦਾ ਹੈਗਾ? ਪਤਾ ਕਿਉਂ ਨਹੀਂ ਹੁੰਦਾ ਹੈਗਾ? ਉਹ ਤਾਂ ਨਹੀਂ ਹੁੰਦਾ ਹੈਗਾ ਕਿਉਂਕਿ ਉਹ ਕਦੇ ਉਹ ਚੀਜ਼ ਤੋਂ, ਉਹ ਦਾਇਰੇ ਦੇ ਵਿੱਚੋਂ ਨਿਕਲਦਾ ਹੀ ਨਹੀਂ ਹੈਗਾ। ਉਹਦੀ ਸੋਚ ਆ ਜਿਹੜੀ ਉੱਥੋਂ ਤੱਕ ਹੀ ਆ। ਉਹਦਾ ਜਿਹੜਾ ਭਵਿੱਖ ਆ, ਉਹਨੇ ਆਪਣਾ ਭਵਿੱਖ ਓਨਾ ਕੁ ਸੋਚਿਆ ਹੋਇਆ ਵਾ ਵੀ ਯਾਰ ਮੈਂ ਦਿਹਾੜੀ ਕਰਨ ਜਾਣਾ, ਦਿਹਾੜੀ ਕਰਕੇ ਆ ਜਾਣਾ, ਦਿਹਾੜੀ ਕਰਨ ਜਾਣਾ, ਦਿਹਾੜੀ ਕਰਕੇ ਆ ਜਾਣਾ। ਜਦੋਂ ਤੱਕ ਤੁਸੀਂ ਉਸ ਦਾਇਰੇ ਦੇ ਵਿੱਚੋਂ ਨਹੀਂ ਨਿਕਲੋਗੇ, ਉਹ ਤੋਂ ਕੁਝ ਵੱਡਾ ਨਹੀਂ ਸੋਚੋਗੇ ਨਾ, ਤਾਂ ਤੁਸੀਂ ਕਦੇ ਜ਼ਿੰਦਗੀ 'ਚ ਅੱਗੇ ਵਧ ਹੀ ਨਹੀਂ ਸਕਦੇ ਹੈਗੇ। ਕਿਉਂਕਿ ਜਿਹੜਾ ਸਾਡਾ ਦਿਮਾਗ ਆ ਨਾ, ਇਹ ਬਹੁਤ ਹੀ ਜ਼ਿਆਦਾ ਪਾਵਰਫੁਲ ਆ। ਜਦੋਂ ਤੱਕ ਤੁਸੀਂ ਆਪਣੇ ਦਿਮਾਗ ਨੂੰ ਤੁਸੀਂ ਇੰਡੀਕੇਟਰ ਨਹੀਂ ਦਵੋਗੇ ਵੀ ਯਾਰ ਮੈਂ ਅੱਜ ਹਜ਼ਾਰ ਰੁਪਇਆ ਕਮਾਉਣਾ, ਅੱਜ ਮੈਂ ਲੱਖਪਤੀ ਬਣਨਾ ਵਾ, ਇਸ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਲੱਖਪਤੀ ਬਣਨਾ ਹੀ ਬਣਨਾ ਵਾ, ਜਦੋਂ ਤੱਕ ਤੁਸੀਂ ਆਪਣੇ ਦਿਮਾਗ ਨੂੰ ਇਹ ਚੀਜ਼ ਨਹੀਂ ਦਵੋਗੇ ਨਾ, ਇੰਡੀਕੇਟਰ ਨਹੀਂ ਦਵੋਗੇ, ਤਾਂ ਤੁਹਾਡੇ ਦਿਮਾਗ ਨੇ ਪਤਾ ਕੀ ਕਰਨਾ? ਤੁਹਾਡੇ ਦਿਮਾਗ ਨੇ ਉਦੋਂ ਤੱਕ ਤੁਹਾਨੂੰ ਕੋਈ ਸਵਾਲ ਜਵਾਬ ਨਹੀਂ ਦੇਣੇ ਹੈਗੇ।
ਜਦੋਂ ਤੁਸੀਂ ਆਪਣੇ ਦਿਮਾਗ ਨੂੰ ਇਹ ਚੀਜ਼ ਦੱਸਤੀ ਵੀ ਮੈਂ ਯਾਰ ਦੋ ਹਜ਼ਾਰ ਚੌਵੀ ਦੇ ਵਿੱਚ ਲੱਖਪਤੀ ਬਣਨਾ, ਤਾਂ ਤੁਹਾਡੇ ਦਿਮਾਗ ਨੇ ਨਾ ਤੁਹਾਨੂੰ ਲੱਖਪਤੀ ਬਣਾਉਣ ਵਾਸਤੇ ਕੰਮ ਕਰਨਾ ਸ਼ੁਰੂ ਕਰ ਦੇਣਾ। ਉਹਨੇ ਤੁਹਾਨੂੰ ਬਹੁਤ ਸਾਰੇ ਬਹੁਤ ਸਾਰੇ ਆਈਡੀਆ ਕੱਢ ਕੱਢ ਕੇ ਦੇਈ ਜਾਣੇ ਵੀ ਤੂੰ ਆਹ ਕੰਮ ਕਰ ਲੈ, ਤੈਨੂੰ ਪੈਸਾ ਆਊਗਾ, ਤੂੰ ਆਹ ਕੰਮ ਕਰ ਲਾ, ਆਹ ਕੰਮ ਕਰ ਲਾ, ਆਹ ਕੰਮ ਕਰ ਲਾ। ਤਾਂ ਉਹ ਤੁਹਾਨੂੰ ਬਹੁਤ ਸਾਰੇ ਆਈਡੀਆ ਦੇਵੇਗਾ। ਬਸ ਐਕਸ਼ਨ ਤੁਸੀਂ ਲੈਣਾ ਵਾ, ਐਕਸ਼ਨ ਦਿਮਾਗ ਨੇ ਨਹੀਂ ਲੈਣਾ ਹੈਗਾ, ਐਕਸ਼ਨ ਤੁਸੀਂ ਲੈਣਾ ਵਾ। ਕਿਉਂਕਿ ਮੰਨ ਕੇ ਚੱਲੋ ਹੁਣ ਜੇ ਪੰਜ ਸੱਤ ਕਲਰ ਲਾਏ ਹੋਏ ਆ ਹਨਾ, ਮੰਨ ਕੇ ਇੱਕ ਉਦਾਹਰਨ ਦੇ ਦਿੰਦਾ, ਮੇਰੇ ਨਾਲ ਵੀ ਕਈ ਵਾਰੀ ਇਹ ਚੀਜ਼ ਹੋਈ ਆ, ਤੁਹਾਡੇ ਸਾਰਿਆਂ ਨਾਲ ਵੀ ਇਹ ਚੀਜ਼ ਹੋਈ ਹੋਣੀ। ਮੰਨ ਕੇ ਚੱਲੋ ਤੁਸੀਂ ਡੇਲੀ ਬਾਜ਼ਾਰ ਦੇ ਵਿੱਚ ਜਾਂਦੇ ਹੋ ਜਾਂ ਕਿਤੇ ਤੁਸੀਂ ਖੜਦੇ ਹੋ ਜਾਂ ਤੁਹਾਡੀ ਕੋਈ ਸ਼ੋਪ ਆ ਜਾਂ ਕੁਝ ਵੀ ਆ ਹਨਾ, ਤਾਂ ਤੁਹਾਡੇ ਰੋਜ਼ ਆਲੇ ਦੁਆਲੇ ਗੱਡੀਆਂ ਲੰਘਦੀਆਂ ਨੇ, ਬਹੁਤ ਗੱਡੀਆਂ ਲੰਘਦੀਆਂ ਨੇ, ਮੋਟਰਸਾਈਕਲ ਵੀ ਲੰਘਦੇ ਨੇ ਬਹੁਤ ਸਾਰੇ, ਪਰ ਤੁਸੀਂ ਕਦੇ ਧਿਆਨ ਨਹੀਂ ਦਿੱਤਾ ਹੈਗਾ। ਜਦੋਂ ਤੁਸੀਂ ਕੋਈ ਗੱਡੀ ਲੈਣੀ ਹੁੰਦੀ ਆ ਜਾਂ ਤੁਸੀਂ ਬਾਈਕ ਲੈਣੀ ਹੁੰਦੀ ਆ, ਤੁਸੀਂ ਸੋਚ ਲੈਂਦੇ ਹੋ ਵੀ ਯਾਰ ਮੈਂ ਟਾਟਾ ਦੀ ਆਹ ਗੱਡੀ ਲੈਣੀ ਆ ਤੇ ਮੈਂ ਮਹਿੰਦਰਾ ਦੀ ਆਹ ਗੱਡੀ ਲੈਣੀ ਆ। ਜਦੋਂ ਤੁਸੀਂ ਇਹ ਸੋਚ ਲੈਂਦੇ ਹੋ ਨਾ, ਤਾਂ ਤੁਹਾਡੇ ਦਿਮਾਗ ਦੇ ਵਿੱਚ ਜਦੋਂ ਵੀ ਤੁਸੀਂ ਰੋਡ ਦੇ ਉੱਤੇ ਦੇਖੋਗੇ, ਤਾਂ ਤੁਸੀਂ ਆਪਣੇ ਆਫਿਸ ਤੋਂ ਬਾਹਰ ਦੇਖੋਗੇ, ਰੋਡ ਤੇ ਚੱਲਦੇ ਹੋਏ ਦੇਖੋਗੇ ਕਿਤੇ ਵੀ, ਤੁਹਾਨੂੰ ਉਹੀ ਗੱਡੀਆਂ ਮਹਿੰਦਰਾ ਦੀਆਂ, ਉਹੀ ਥਾਰ ਦੀਆਂ ਜੋ ਤੁਸੀਂ ਸੋਚੀਆਂ ਸੀ, ਉਹ ਤੁਹਾਨੂੰ ਦਿਖਣੀਆਂ ਸ਼ੁਰੂ ਹੋ ਜਾਣਗੀਆਂ। ਹੋਰ ਤੁਹਾਨੂੰ ਕੋਈ ਗੱਡੀ ਨਹੀਂ ਦਿਖੂਗੀ। ਸਵਿਫਟ ਹੋ ਗਈ, ਡਿਜ਼ਾਇਰ ਹੋ ਗਈ, ਲਟਰਮ ਪਟਰਮ, ਸਕੋਰਪੀਓ ਬਹੁਤ ਘੱਟ ਦਿਖਣਗੀਆਂ। ਜਿਹੜੀ ਗੱਡੀ ਤੁਸੀਂ ਸੋਚੀ ਸੀ ਨਾ, ਉਹ ਗੱਡੀ ਤੁਹਾਨੂੰ ਬਹੁਤ ਜ਼ਿਆਦਾ ਦਿਖਣਗੀਆਂ। ਕਿਉਂ? ਕਿਉਂਕਿ ਤੁਸੀਂ ਆਪਣੇ ਦਿਮਾਗ ਨੂੰ ਇੰਡੀਕੇਟਰ ਦੇਤਾ। ਜੇ ਮੰਨ ਕੇ ਚੱਲੋ ਇੱਕ ਤੁਹਾਨੂੰ ਕਲਰ ਚੁਆਇਸ ਕਰਨਾ ਪੈ ਜੇ ਨਾ, ਮੰਨ ਕੇ ਚੱਲੋ ਵੀਹ ਪੱਚੀ ਕਲਰ ਹੋਣ, ਤੁਹਾਨੂੰ ਕਹਤਾ ਵੀ ਉਹਦੇ ਵਿੱਚ ਰੈੱਡ ਕਲਰ ਜ਼ਿਆਦਾ ਹੋਵੇ ਜਾਂ ਗ੍ਰੀਨ ਕਲਰ ਜ਼ਿਆਦਾ ਹੋਵੇ, ਤਾਂ ਉਹ ਤੁਹਾਨੂੰ ਕਹਿ ਦਈਏ ਵੀ ਆਹ ਕਲਰ ਚੁਆਇਸ ਕਰਨਾ ਵਾ ਨਾ, ਤੁਹਾਡੀ ਨਿਗਾਹ ਗ੍ਰੀਨ ਕਲਰ ਤੇ ਹੀ ਪਊਗੀ, ਰੈੱਡ ਤੇ ਨਹੀਂ ਪਊਗੀ, ਨਾ ਬਲੈਕ ਤੇ ਪਊਗੀ, ਨਾ ਵਾਈਟ ਤੇ ਪਊਗੀ। ਕਿਉਂ? ਕਿਉਂਕਿ ਤੁਸੀਂ ਆਪਣੇ ਦਿਮਾਗ ਨੂੰ ਇੰਡੀਕੇਟਰ ਦੇਤਾ ਵੀ ਯਾਰ ਮੈਂ ਰੈੱਡ ਕਲਰ ਹੀ ਦੇਖਣਾ ਵਾ, ਗ੍ਰੀਨ ਕਲਰ ਹੀ ਦੇਖਣਾ ਵਾ। ਸੋ ਇਸ ਕਰਕੇ ਤੁਹਾਡਾ ਜਿਹੜਾ ਭਵਿੱਖ ਆ ਤੁਹਾਡੇ ਹੱਥ ਆ। ਤੁਸੀਂ ਸੋਚਣਾ ਵਾ ਵੀ ਮੈਂ ਜ਼ਿੰਦਗੀ 'ਚ ਕੀ ਕਰਨਾ ਵਾ, ਮੈਂ ਦੁਨੀਆ ਦੇ ਉੱਤੇ ਕੀ ਲੈਣ ਆਇਆ ਵਾਂ। ਦੇਖੋ, ਗਰੀਬ ਜੰਮਣਾ ਜਾਂ ਅਮੀਰ ਜੰਮਣਾ ਇਹ ਤੁਹਾਡੇ ਹੱਥ ਵੱਸ 'ਚ ਨਹੀਂ ਹੈਗਾ, ਪਰ ਗਰੀਬ ਹੋ ਕੇ ਮਰਨਾ ਉਹ ਤੁਹਾਡੇ ਹੱਥ ਵੱਸ ਦੇ ਵਿੱਚ ਆ। ਜੇ ਤੁਸੀਂ ਦੁਨੀਆ ਦੇ ਉੱਤੇ ਆ ਗਏ, ਤੁਸੀਂ ਜੇ ਇਹ ਚੀਜ਼ ਨਹੀਂ ਨਾ ਸੋਚੀ ਵੀ ਯਾਰ ਮੈਂ ਦੁਨੀਆ ਦੇ ਵਿੱਚ ਕੁਝ ਵੱਡਾ ਕਰਕੇ ਜਾਣਾ, ਮੈਂ ਨਾਮ ਕਮਾ ਕੇ ਜਾਣਾ, ਮੈਂ ਬਹੁਤ ਤਕੜਾ ਸਪੋਰਟਸਮੈਨ ਬਣਨਾ, ਮੈਂ ਓਲੰਪਿਕ ਖੇਡਣੀ ਆ, ਤੁਸੀਂ ਜਦੋਂ ਤੱਕ ਇਹ ਚੀਜ਼ ਨਹੀਂ ਨਾ ਸੋਚੋਗੇ, ਜੇ ਤੁਸੀਂ ਓਲੰਪਿਕ ਦਾ ਸੋਚੋਗੇ, ਘੱਟੋ ਘੱਟ ਤੁਸੀਂ ਇੰਟਰਨੈਸ਼ਨਲ ਪਲੇਅਰ ਤਾਂ ਬਣੋਗੇ। ਜੇ ਓਲੰਪਿਕ ਨਹੀਂ ਖੇਡੋਗੇ, ਇੰਟਰਨੈਸ਼ਨਲ ਤਾਂ ਖੇਡੋਗੇ। ਕਿੱਥੇ ਤੁਸੀਂ ਕੁਝ ਵੀ ਨਹੀਂ ਸੀ ਸੋਚਿਆ। ਸੋ ਹਮੇਸ਼ਾ ਵਧੀਆ ਸੋਚਿਆ ਕਰੋ, ਚੜ੍ਹਦੀ ਕਲਾ ਦੇ ਵਿੱਚ ਰਿਹਾ ਕਰੋ। ਭਵਿੱਖ ਤੁਹਾਡਾ ਵਾ, ਆਪਣੇ ਭਵਿੱਖ ਬਾਰੇ ਸੋਚਿਆ ਕਰੋ ਵੀ ਯਾਰ ਮੈਂ ਇਹ ਕੰਮ ਕਰਨਾ ਵਾ, ਮੈਂ ਇਹ ਕੰਮ ਨਹੀਂ ਕਰਨਾ ਹੈਗਾ। ਜਦੋਂ ਤੱਕ ਤੁਸੀਂ ਆਪਣੇ ਭਵਿੱਖ ਬਾਰੇ ਨਹੀਂ ਸੋਚੋਗੇ, ਉਦੋਂ ਤੱਕ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਤੁਸੀਂ ਸਫਲ ਨਹੀਂ ਹੋ ਸਕੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੈ ਤਾਂ ਪਲੀਜ਼ ਥੱਲੇ ਵੀਡੀਓ ਦੇ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।